ਤਾਂ ਪਟਿਆਲਾ ਦੇ TrfficJam ਨੇ ਇੱਕ ਸੱਤਰ ਸਾਲਾਂ ਬਜ਼ੁਰਗ ਦੀ ਜਾਨ ਲੈ ਲਈ ਹੈ। ਮਾਮਲਾ ਪਟਿਆਲਾ ਦੇ BadungarRoad ਦਾ ਹੈ, ਜਿੱਥੇ ਕਿ ਟ੍ਰੈਫਿਕ ਦੇ ਵਿੱਚ ਫਸਣ ਕਾਰਨ ਇੱਕ ਬਜ਼ੁਰਗ ਨੂੰ ਸਮੇਂ ਸਿਰ ਹਸਪਤਾਲ ਨਹੀਂ ਪਹੁੰਚਾਇਆ ਜਾ ਸਕਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਦੱਸਦੇ ਕਿ ਪਰਿਵਾਰ ਦਾ ਇਲਜ਼ਾਮ ਹੈ ਕਿ ਮਹਿਜ਼ ਪੰਜ ਮਿੰਟ ਵਿੱਚ ਪਹੁੰਚਣ ਵਾਲੀ ਥਾਂ ਤੇ ਪਹੁੰਚਣ ਨੂੰ ਉਹਨਾਂ ਨੂੰ ਅੱਧੇ ਘੰਟੇ ਦਾ ਸਮਾਂ ਲੱਗਾ। ਪਰਿਵਾਰ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਕਿਹਾ ਹੈ ਕਿ ਜੇਕਰ ਦਸ ਮਿੰਟ ਪਹਿਲਾਂ ਹਸਪਤਾਲ ਬਜ਼ੁਰਗ ਨੂੰ ਲਿਆਇਆ ਜਾਂਦਾ ਤਾਂ ਬਜ਼ੁਰਗ ਦੀ ਜਾਨ ਬਚ ਸਕਦੀ ਸੀ, ਪਰ ਇਹ ਨਹੀਂ ਹੋਇਆ ਤੇ TrfficJam ਵਿੱਚ ਫਸੇ ਹੋਣ ਦੇ ਕਾਰਨ ਬਜ਼ੁਰਗ ਦੀ ਜਾਨ ਚਲੀ ਗਈ। ਪਰਿਵਾਰ ਨੇ ਆਪ ਬੀਤੀ ਸੁਣਾਉਂਦਿਆਂ ਦੱਸਿਆ ਕਿ ਹੱਥ ਜੋੜ-ਜੋੜ ਕੇ ਲੋਕਾਂ ਅੱਗੇ ਰਾਹ ਮੰਗਿਆ ਗਿਆ ਸੀ, ਪਰ ਕੋਈ ਰਾਹ ਨਹੀਂ ਮਿਲਿਆ। ਜ਼ਿਕਰਯੋਗ ਹੈ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਜਦ ਅਜਿਹੀ ਘਟਨਾ ਵਾਪਰੀ ਹੋਵੇ। ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਦੇ ਵਿੱਚ ਕਿ TrfficJam ਦੇ ਵਿੱਚ ਫਸਣ ਦੇ ਕਾਰਨ ਮਰੀਜ਼ ਨੂੰ ਸਮੇਂ ਸਿਰ ਹਸਪਤਾਲ ਨਹੀਂ ਪਹੁੰਚਾਇਆ ਗਿਆ, ਜਿਸ ਦੇ ਕਰਕੇ ਮਰੀਜ਼ ਦੀ ਜਾਨ ਚਲੀ ਗਈ। ਅਜਿਹੀਆਂ ਘਟਨਾਵਾਂ ਪਹਿਲਾਂ ਵੀ ਹੋ ਚੁੱਕੀਆਂ ਨੇ, ਪਰ ਬਾਵਜੂਦ ਇਸ ਦੇ ਨਾ ਤਾਂ ਟ੍ਰੈਫਿਕ ਪੁਲਿਸ ਤੇ ਅਤੇ ਨਾ ਹੀ ਪ੍ਰਸ਼ਾਸਨ ਤੇ ਇਸ ਦਾ ਕੋਈ ਧਿਆਨ ਹੈ। ਕੋਈ ਵੀ ਠੋਸ ਕਦਮ ਇਸ ਨੂੰ ਲੈ ਕੇ ਨਹੀਂ ਚੁੱਕੇ ਗਏ ਨੇ। ਤਾਂ ਇੱਕ ਹੋਰ ਮਾਮਲਾ ਜਿਹੜਾ ਪਟਿਆਲਾ ਤੋਂ ਸਾਹਮਣੇ ਆਇਆ, ਇੱਕ ਸੱਤਰ ਸਾਲਾਂ ਬਜ਼ੁਰਗ ਦੀ ਜਾਨ ਜਿਹੜੀ ਹੈ ਉਹ TrfficJam ਦੇ ਵਿੱਚ ਫਸਣ ਦੇ ਕਾਰਨ ਚਲੇ ਗਈ।
ਘਰ ਤੋਂ ਮੇਰੇ ਲਵੇ ਦੁਕਾਨ ਦੇ ਉੱਤੇ ਗਏ ਨੇ। ਦੁਕਾਨ ਦੇ ਉੱਤੇ ਜਾਣ 'ਤੇ ਥੋੜ੍ਹਾ ਜਿਹਾ ਉਹਨਾਂ ਨੂੰ ਚੱਕਰ ਵਗੈਰਾ ਆ ਗਿਆ ਜੀ। ਚੱਕਰ ਵਗੈਰਾ ਆਉਣ ਦੇ ਨਾਲ ਉਹ ਥੋੜ੍ਹੇ ਬੇਸੁਰਤ ਜਿਹੇ ਹੋ ਗਏ ਅਤੇ ਬੇਸੁਰਤ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਫਟਾਫਟ ਗੱਡੀ ਦੇ ਵਿੱਚ ਪਾ ਕੇ ਇਹ ਅਮਰ ਜਾਂ ਰਜਿੰਦਰਾ ਹੋਸਪਿਟਲ ਲਿਜਾਣ ਲੈ ਲਿਜਾਣ ਲਈ ਅਸੀਂ ਤਿਆਰ ਹੋ ਲੈ ਗਏ ਜਾਣੀ ਕਿ ਉਰੇ ਤੋਂ ਤਾਂ ਅਸੀਂ ਕਾਫੀ ਜਾਣੀ ਕਿ ਟਾਈਮ ਬਚਾਉਣ ਦੇ ਚੱਕਰ 'ਚ ਅਸੀਂ ਫਟਾਫਟ ਗਏ ਜੀ। ਪਰ ਜਦੋਂ ਅਸੀਂ ਖਾਲਸਾ ਕਾਲਜ ਲਵੇ ਪਹੁੰਚੇ, ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਸੀ। ਬਹੁਤ ਜਦ ਜੱਦੋ ਜਹਿਦ ਕਰਨ ਦੇ ਬਾਵਜੂਦ ਵੀ ਸਾਨੂੰ ਤੀਹ ਤੋਂ ਪੱਚੀ ਤੋਂ ਤੀਹ ਮਿੰਟ ਉੱਥੋਂ ਨਿਕਲਣ ਲਈ, ਕਿਸੇ ਵੀ ਹੋਸਪਿਟਲ ਜਾਣ ਲਈ, ਅਮਰ ਹੋਸਪਿਟਲ ਤੱਕ ਪਹੁੰਚਣ ਲਈ ਤੀਹ ਮਿੰਟ ਲੱਗ ਗਏ ਜੀ। ਉੱਥੇ ਜਾਣ 'ਤੇ ਡਾਕਟਰਾਂ ਨੇ ਉਹਨਾਂ ਦਾ ਚੈੱਕ ਵਗੈਰਾ ਕਰਨ ਤੋਂ ਬਾਅਦ ਇਹੀ ਕਿਹਾ ਵੀ ਇਹਨਾਂ ਨੂੰ ਥੋੜ੍ਹਾ ਟਾਈਮ ਤੋਂ ਪਹਿਲਾਂ ਲੈ ਕੇ ਆਉਣਾ ਸੀਗਾ ਜੀ, ਵੀ ਤੁਸੀਂ ਥੋੜ੍ਹਾ ਲੇਟ ਹੋ ਗਏ ਜੀ, ਵੀ ਇਸ ਕੰਮ ਦੇ ਵਿੱਚ ਤੁਹਾਨੂੰ ਘੱਟੋ ਘੱਟ ਦਸ ਮਿੰਟ ਚਾਹੀਦੇ ਸੀਗੇ।
ਹੂੰ। ਰਸਤੇ ਦੇ ਵਿੱਚ ਕੀ ਦੇਖਣ ਨੂੰ ਮਿਲਿਆ ਤੁਸੀਂ ਜਦੋਂ ਨਾਲ?
ਰਸਤੇ ਦੇ ਵਿੱਚ ਵੀਰ ਜੀ ਬਹੁਤ ਜ਼ਿਆਦਾ ਟ੍ਰੈਫਿਕ ਸੀਗਾ, ਕੋਈ ਸਮਝ ਹੀ ਨਹੀਂ ਆ ਰਹੀ ਸੀ ਵੀ ਕੌਣ ਕਿੱਧਰੋਂ ਆ ਰਿਹਾ, ਕਿੱਧਰੋਂ ਜਾ ਰਿਹਾ ਜੀ। ਗੱਡੀਆਂ ਹੀ ਗੱਡੀਆਂ, ਯਾਨੀ ਕਿ ਕੁਛ ਪਤਾ ਹੀ ਨਹੀਂ ਸੀਗਾ ਵੀ ਕਾਫੀ TrfficJam ਪਿਆ ਸੀਗਾ ਜੀ, ਸਮਝ ਲਓ ਇੱਕ ਤਰ੍ਹਾਂ ਦਾ ਜਾਮ ਲੱਗਿਆ ਹੋਇਆ।
ਕੋਈ ਟ੍ਰੈਫਿਕ ਮੁਲਾਜ਼ਮ ਉੱਥੇ ਨਜ਼ਰ ਆਇਆ ਤੁਹਾਨੂੰ?
ਨਹੀਂ ਨਹੀਂ ਸਰ, ਕੋਈ ਟ੍ਰੈਫਿਕ ਮੁਲਾਜ਼ਮ ਨਹੀਂ, ਨਹੀਂ ਐਸੀ ਕੋਈ ਸੁਵਿਧਾ ਹੈ ਨਹੀਂ ਉੱਥੇ ਜੀ।
ਕੋਈ ਵੀ ਨਹੀਂ ਨਜ਼ਰ ਆਇਆ। ਅਕਸਰ ਵੈਸੇ ਇੱਥੇ
ਅਕਸਰ ਹਾਂ ਜੀ, ਗਿਆਰਾਂ ਵਜੇ ਤੋਂ ਲੈ ਕੇ ਸਾਢੇ ਚਾਰ ਪੰਜ ਵਜੇ ਤੱਕ ਉੱਥੇ ਇਹੀ ਟ੍ਰੈਫਿਕ ਦਾ ਇਹੀ ਹਾਲ ਰਹਿੰਦਾ ਜੀ।
ਲੋੜ ਪੈਂਦੀ ਉੱਥੇ ਪੁਲਿਸ ਮੁਲਾਜ਼ਮ ਦੀ ਕਿ ਨਹੀਂ?
ਮੈਂ ਲੋੜ ਤਾਂ ਕੀ ਹੈ ਜੀ ਉੱਥੇ ਤਾਂ, ਮੈਂ ਕਹਿੰਦਾ ਪਰਮਾਨੈਂਟ ਉੱਥੇ ਕੋਈ ਨਾ ਕੋਈ ਸੋਲੂਸ਼ਨ ਕਰਨਾ ਚਾਹੀਦਾ ਇਸ ਚੀਜ਼ ਦਾ।
ਕੋਈ ਪੀਸੀਆਰ ਟੀਮ, ਕੋਈ ਕੁਛ ਨਹੀਂ ਖੜੀ ਉੱਥੇ?
ਕੁਛ ਵੀ ਨਹੀਂ ਸੀ ਸਰ, ਸਿਰਫ ਮੁੰਡੇ ਕਾਲਜ ਦੇ, ਕੁੜੀਆਂ ਅਤੇ ਟ੍ਰੈਫਿਕ ਗੱਡੀਆਂ, ਬਸ ਇਹੀ ਸੀ ਜੀ, ਹੋਰ ਕੋਈ ਵੀ ਨਹੀਂ ਸੀ ਜੀ।
ਹੂੰ ਹੂੰ
ਕੋਈ ਉੱਥੇ ਖੁਲਵਾਉਣ ਵਾਲਾ ਨਹੀਂ ਟ੍ਰੈਫਿਕ ਵੀ, ਕੋਈ ਸਰਕਾਰੀ ਬੰਦਾ ਕੋਈ ਕੁਛ ਵੀ ਨਹੀਂ ਸੀਗਾ ਸਰ।
ਹੂੰ।
ਉਹ ਤੁਸੀਂ ਹੁਣ ਵੀ ਜਾ ਕੇ ਦੇਖ ਸਕਦੇ ਹੋ ਜੀ, ਹੁਣ ਵੀ ਟਾਈਮ ਦੇਖ ਲਓ ਤੁਸੀਂ, ਹੁਣ ਵੀ ਜਾ ਕੇ ਦੇਖ ਸਕਦੇ ਹੋ।
ਠੀਕ ਹੈ।
ਹੂੰ।
ਦੇ ਨਾਲ
ਬਸ ਮੇਰੇ ਮਾਤਾ ਚੰਗੇ ਭਲੇ ਸੀਗੇ, ਸਾਰਾ ਕੰਮ ਕੀਤਾ, ਸਭ ਨੂੰ ਪਤਾ ਹੈਗਾ ਜੀ, ਬੜਾ ਸੋਹਣਾ ਤੁਰੇ ਫਿਰਦੇ ਸੀਗੇ ਅਤੇ ਅਚਾਨਕ ਹੀ ਉਹਨਾਂ ਨੂੰ ਥੋੜ੍ਹਾ ਦਰਦ ਜਾਂ ਘਬਰਾਹਟ ਮਹਿਸੂਸ ਹੋਈ ਆ।
ਘਬਰਾਹਟ
ਉਹ ਬ੍ਰਦਰ ਕੋਲ ਸ਼ੋਪ 'ਤੇ ਗਏ ਨੇਗੇ ਵੀ ਮੈਨੂੰ ਡਾਕਟਰ ਦੇ ਲੈ ਕੇ ਚੱਲ। ਉੱਥੇ ਉਹਨਾਂ ਨੂੰ ਚੱਕਰ ਆ ਗਿਆ, ਚੱਕਰ ਆਉਣ ਨਾਲ ਥੋੜ੍ਹਾ ਬੇਹੋਸ਼ੀ ਦੀ ਹਾਲਤ 'ਚ ਚੱਲ ਗਏ। ਉੱਥੇ ਹੀ ਕੋਲ ਖੜ੍ਹੀ ਗੱਡੀ 'ਚ ਪਾ ਕੇ ਉਹਨਾਂ ਨੂੰ ਹੋਸਪਿਟਲ ਲੈ ਕੇ ਜਾਣ ਦੀ ਤਿਆਰੀ ਕੀਤੀ ਅਤੇ ਫਟਾਫਟ ਲੈ ਕੇ ਵੀ ਗਏ ਅਤੇ ਉਹਨਾਂ ਨੇ ਮਤਲਬ ਵਧੀਆ ਸਾਹ ਚੱਲ ਰਿਹਾ ਸੀ ਉਹਨਾਂ ਦਾ।
ਹੂੰ
ਜਦੋਂ ਜਿਵੇਂ ਹੀ ਬ੍ਰਦਰ ਲੈ ਕੇ ਉਹਨਾਂ ਨੂੰ ਬਰੋਟੇ ਕੋਲ ਪਹੁੰਚਿਆ, ਅੱਗੇ ਖਾਲਸਾ ਕਾਲਜ ਆ, ਉਹ ਟ੍ਰੈਫਿਕ ਟ੍ਰੈਫਿਕ ਦੇ ਵਿੱਚ ਫਸ ਗਿਆ।
ਹੂੰ
ਟ੍ਰੈਫਿਕ ਦੇ ਵਿੱਚ ਫਸਣ ਕਰਕੇ ਜਿਹੜਾ ਕਿ ਉਹ ਵੀਹ ਪੱਚੀ ਮਿੰਟ ਨਹੀਂ ਪਹੁੰਚ ਪਾਏ ਹੋਸਪਿਟਲ। ਹੋਸਪਿਟਲ ਪਹੁੰਚੇ ਤਾਂ ਡਾਕਟਰ ਕਹਿੰਦੇ, ਉਹਨਾਂ ਨੇ ਚੈੱਕਅਪ ਕਰਕੇ ਦੱਸਿਆ ਵੀ ਇਹ ਡੈੱਡ ਹੋ ਚੁੱਕੇ ਨੇ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਨਵੀਂ ਬਸਤੀ ਬਡੂੰਗਰ ਦੇ ਰਹਿਣ ਵਾਲੇ ਹਾਂ, ਜੈਜਵਾਨ ਕਲੋਨੀ।
ਜੈਸਮੀਨ
ਤੇ ਇੱਥੋਂ ਹਸਪਤਾਲ ਕਿੰਨਾ ਕੁ ਦੂਰ ਹੈ ਜੀ?
ਇੱਥੋਂ ਹਸਪਤਾਲ ਜਿਵੇਂ ਅਸੀਂ ਜਾਂਦੇ ਹਾਂ, ਤਕਰੀਬਨ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਅਸੀਂ ਪਹੁੰਚ ਜਾਂਦੇ ਆਂਗੇ।
ਤਕਰੀਬਨ ਪੰਜ ਜਾਂ ਸੱਤ ਮਿੰਟ ਦਾ ਰਸਤਾ ਜੀ।
ਤੇ ਉਸ ਸਮੇਂ ਅਜਿਹੀ ਕੀ ਸਥਿਤੀ
ਜੇ ਮਾੜਾ ਮੋਟਾ ਅਸੀਂ ਵੀ ਹੌਲੀ ਵੀ ਜਾਂਦੇ ਹਾਂ ਤਾਂ ਪੰਜ ਮਿੰਟ ਪ੍ਰੋਪਰ ਲੱਗਦੇ ਨੇਗੇ।
ਅਜਿਹੀ ਉਸ ਸਮੇਂ ਕੀ ਸਥਿਤੀ ਬਣ ਗਈ ਜੋ?
ਸਾਡੇ ਘਰ ਤੋਂ ਡੇਢ ਕਿਲੋਮੀਟਰ ਦੇ ਉੱਪਰ ਹਸਪੀਟਲ ਹੈਗਾ, ਰਜਿੰਦਰਾ ਹਸਪੀਟਲ।
ਹੂੰ
ਕਹਿੰਦਾ ਉੱਥੇ ਪਹੁੰਚਣ ਲਈ ਪੰਜ ਮਿੰਟ ਲੱਗਦੇ ਨੇ, ਕਹਿੰਦਾ ਮੈਨੂੰ ਪੱਚੀ ਤੋਂ ਤੀਹ ਮਿੰਟ ਲੱਗ ਗਏ।
ਅਸੀਂ
ਜਦੋਂ ਡਾਕਟਰਾਂ ਕੋਲ ਗਏ, ਡਾਕਟਰ ਕਹਿੰਦੇ ਜੇ ਦਸ ਮਿੰਟ ਪਹਿਲਾਂ ਆ ਜਾਂਦੇ ਤਾਂ ਮਾਤਾ ਜੀ ਬਚ ਸਕਦੇ ਸੀਗੇ, ਮੌਤ ਹੋ ਗਈ ਹੈ।
ਦੇਖੋ ਜੀ,
ਉਹਨਾਂ ਦਾ ਅਪੀਲ ਵੀ ਕੀਤੀ ਹੈ ਕਿ ਇੱਥੇ ਕੋਈ ਟ੍ਰੈਫਿਕ ਮੁਲਾਜ਼ਮ ਲੱਗ ਜਾਏ ਜਾਂ ਇਸ ਟ੍ਰੈਫਿਕ ਨੂੰ ਜਿਹੜਾ ਸੁਧਾਰ ਕੀਤਾ ਜਾਵੇ।
ਨਹੀਂ, ਅਸੀਂ ਟ੍ਰੈਫਿਕ ਮੁਲਾਜ਼ਮ ਲੱਗਦੇ ਨੇ ਉੱਥੇ ਖਾਲਸਾ ਕਾਲਜ, ਅਸੀਂ ਚਲਾਨ ਵੀ ਕਰਦੇ ਹਾਂ। ਪਹਿਲਾਂ ਅਸੀਂ ਕਾਫੀ ਦਿਨ ਬੱਚਿਆਂ ਨੂੰ ਸਮਝਾਉਂਦੇ ਰਹੇ ਹਾਂ ਕਿ ਇੱਥੇ ਜਾਮ ਨਾ ਲਗਾਇਆ ਜਾਵੇ। ਫਿਰ ਉਸ ਤੋਂ ਬਾਅਦ ਸ਼ਾਇਦ ਮੇਰੀਆਂ ਪੀਸੀ ਵੀ ਹੋਈਆਂ ਨੇ, ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਉੱਥੇ ਅਸੀਂ ਇਹ ਮੁਲਾਜ਼ਮ ਡਿਪਿਊਟ ਕਰਦੇ ਹਾਂ, ਉਹਨਾਂ ਦੇ ਚਲਾਨ ਕਰਦੇ ਹਾਂ। ਹੁੱਲੜਬਾਜ਼ਾਂ ਨੂੰ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਅਸੀਂ ਕਰਦੇ ਹਾਂ ਟਾਈਮ ਟਾਈਮ।